ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਮੁਸਹਾਤ ਤੇ ਹਿਸਾਬ ਦਾ ਟੌਪਿਕ ਕਰਾਂਗੇ ਜੀ, ਡਾਇਰੈਕਟ ਐਂਡ ਇਨਵਰਸ ਪ੍ਰਪੋਰਸ਼ਨ। ਜੇ ਪੰਜਾਬੀ ਦੇ ਵਿੱਚ ਕਹੀਏ ਤਾਂ ਅਸੀਂ ਇਹ ਹੈਗਾ ਜੀ ਸਿੱਧਾ ਤੇ ਉਲਟਾ ਸਮਾਨ ਅਨੁਪਾਤ। ਇਹ ਮੁਸਾਹਤ ਦੀ ਬੁੱਕ ਨੰਬਰ ਇਕਤਾਲੀ, ਬਿਆਲੀ ਤੇ ਤਰਤਾਲੀ ਤੇ ਹੈ ਜੀ। ਸਭ ਤੋਂ ਪਹਿਲਾਂ ਅਸੀਂ ਸਮਝਦੇ ਹਾਂ ਕਿ ਜੀ ਸਾਡੇ ਕੋਲੇ ਸਿੱਧਾ ਅਨੁਪਾਤ ਕੀ ਹੁੰਦਾ ਤੇ ਉਲਟਾ ਅਨੁਪਾਤ ਕੀ ਹੁੰਦਾ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਜੀ ਸਿੱਧੇ ਅਨੁਪਾਤ ਦੀ। ਸਿੱਧਾ ਅਨੁਪਾਤ ਸਾਡੇ ਕੋਲੇ ਕੀ ਹੁੰਦਾ? ਸਿੱਧਾ ਅਨੁਪਾਤ ਸਾਡੇ ਕੋਲੇ ਕੀ ਹੁੰਦਾ ਜੀ? ਜਦੋਂ ਕਿਸੇ ਇੱਕ ਵਸਤੂ ਦਾ ਕੋਈ ਇੱਕ ਵਸਤੂ ਵਧਣ ਦੇ ਨਾਲ ਦੂਸਰੀ ਵਸਤੂ ਵੀ ਵੱਧ ਜੇ, ਜਾਂ ਫਿਰ ਆਪਾਂ ਇੱਦਾਂ ਕਹਿ ਸਕਦੇ ਹਾਂ ਕਿ ਕਿਸੇ ਇੱਕ ਚੀਜ਼ ਦੇ ਘਟਣ ਦੇ ਨਾਲ ਦੂਸਰੀ ਚੀਜ਼ ਵੀ ਘਟ ਜੇ, ਮਤਲਬ ਦੋਨਾਂ 'ਚ ਸੇਮ ਸੇਮ ਰਿਲੇਸ਼ਨ ਹੋਵੇ, ਤਾਂ ਉਹ ਹੁੰਦਾ ਜੀ ਸਾਡੇ ਕੋਲੇ ਸਿੱਧਾ ਅਨੁਪਾਤ। ਇਹਨੂੰ ਅਸੀਂ ਇੱਕ ਐਗਜ਼ਾਮਪਲ ਦੇ ਨਾਲ ਸਮਝਦੇ ਹਾਂ। ਮੰਨ ਕੇ ਚੱਲੋ ਸਾਡੇ ਕੋਲੇ ਪੰਜ ਵਸਤੂਆਂ ਦਾ ਮੁੱਲ ਆ ਜੀ ਜਿਹੜਾ ਉਹ ਹੈਗਾ ਸਾਡੇ ਕੋਲੇ ਪੈਂਤੀ ਰੁਪਈਏ। ਜੇ ਮੈਂ ਤੁਹਾਨੂੰ ਪੁੱਛਾਂ ਪੰਦਰਾਂ ਵਸਤੂਆਂ ਦਾ ਮੁੱਲ ਕਿੰਨਾ ਹੋਊਗਾ, ਤਾਂ ਦੇਖੋ ਕੀ ਹੋਇਆ ਜੀ, ਇੱਧਰਲੀ ਸਾਈਡ ਆਪਣੇ ਕੋਲੇ ਵਸਤੂਆਂ ਦੀ ਗਿਣਤੀ ਵੱਧ ਗਈ। ਵਸਤੂਆਂ ਦੀ ਗਿਣਤੀ ਵਧਣ ਦੇ ਨਾਲ ਜਿਹੜਾ ਕੁੱਲ ਪ੍ਰਾਈਸ ਆ, ਜਿਹੜਾ ਕੁੱਲ ਮੁੱਲ ਆ ਜੀ, ਉਹ ਵੀ ਵੱਧ ਜੂ। ਮਤਲਬ ਇੱਕ ਚੀਜ਼ ਦੇ ਵਧਣ ਦੇ ਨਾਲ ਦੂਸਰੀ ਚੀਜ਼ ਵੀ ਸਾਡੇ ਕੋਲੇ ਵੱਧ ਰਹੀ ਆ। ਇਹਨੂੰ ਬੋਲਦੇ ਹਾਂ ਅਸੀਂ ਡਾਇਰੈਕਟ ਪ੍ਰਪੋਰਸ਼ਨ, ਮਤਲਬ ਕਿ ਸਿੱਧਾ ਅਨੁਪਾਤ। ਜਾਂ ਇੱਦਾਂ ਵੀ ਹੋ ਸਕਦਾ ਕਿ ਇੱਕ ਚੀਜ਼ ਦੇ ਘਟਣ ਦੇ ਨਾਲ ਦੂਸਰੀ ਚੀਜ਼ ਘੱਟ ਜੇ। ਜੇ ਮੈਂ ਕਹਾਂ ਸਾਡੇ ਕੋਲੇ ਦਸ ਵਸਤੂਆਂ ਦਾ ਮੁੱਲ ਸੱਠ ਰੁਪਈਏ ਆ, ਤਾਂ ਸਾਡੇ ਕੋਲੇ ਸੱਤ ਵਸਤੂਆਂ ਦਾ ਮੁੱਲ ਕਿੰਨਾ ਹੋਵੇਗਾ? ਤਾਂ ਦੇਖੋ ਜੀ, ਜੇ ਸਾਡੇ ਕੋਲੇ ਵਸਤੂਆਂ ਦੀ ਗਿਣਤੀ ਘੱਟ ਗਈ ਤਾਂ ਕੀ ਹੋਊਗਾ ਜੀ? ਇਹਦਾ ਮੁੱਲ ਵੀ ਸਾਡੇ ਕੋਲੇ ਘੱਟ ਜਾਊਗਾ। ਮਤਲਬ ਇੱਕ ਚੀਜ਼ ਦੇ ਘਟਣ ਦੇ ਨਾਲ ਦੂਸਰੀ ਚੀਜ਼ ਘੱਟ ਰਹੀ ਆ, ਤਾਂ ਇਹ ਆ ਸਾਡੇ ਕੋਲੇ ਸਿੱਧਾ ਅਨੁਪਾਤ। ਤਾਂ ਇਸੇ ਤਰ੍ਹਾਂ ਆਪਣੇ ਕੋਲੇ ਉਲਟਾ ਅਨੁਪਾਤ ਕੀ ਹੁੰਦਾ ਫਿਰ? ਉਲਟਾ ਅਨੁਪਾਤ ਕੀ ਹੁੰਦਾ? ਜੇ ਕਿਸੇ ਇੱਕ ਚੀਜ਼ ਦੇ ਵਧਣ ਦੇ ਨਾਲ ਦੂਸਰੀ ਚੀਜ਼ ਘੱਟ ਰਹੀ ਹੋਵੇ, ਜਾਂ ਫਿਰ ਆਪਾਂ ਇੱਦਾਂ ਵੀ ਕਹਿ ਸਕਦੇ ਹਾਂ ਇੱਕ ਚੀਜ਼ ਦੇ ਘਟਣ ਦੇ ਨਾਲ ਦੂਸਰੀ ਚੀਜ਼ ਵੱਧ ਰਹੀ ਹੋਵੇ। ਇਹਨੂੰ ਵੀ ਅਸੀਂ ਇੱਕ ਐਗਜ਼ਾਮਪਲ ਦੇ ਨਾਲ ਸਮਝਦੇ ਹਾਂ। ਮੰਨ ਕੇ ਚੱਲੋ ਕਿਸੇ ਕੰਮ ਨੂੰ ਪੰਜ ਆਦਮੀ ਦਸ ਦਿਨਾਂ 'ਚ ਕਰਦੇ ਆ। ਹੁਣ ਜੇ ਮੈਂ ਕਹਾਂ ਪੰਜ ਆਦਮੀਆਂ ਦੀ ਜਗ੍ਹਾ ਦਸ ਆਦਮੀ ਲਾ ਦਿੱਤੇ ਜਾਣ ਤਾਂ ਦਿਨ ਕਿੰਨੇ ਲੱਗਣਗੇ? ਤਾਂ ਆਪਾਂ ਇਹ ਦੇਖਣਾ ਦਿਨ ਵੱਧ ਲੱਗਣਗੇ ਕਿ ਘੱਟ ਲੱਗਣਗੇ। ਤਾਂ ਦੇਖੋ ਜੀ, ਜੇਕਰ ਵੱਧ ਆਦਮੀ ਹੋਣਗੇ ਤਾਂ ਵੱਧ ਕੰਮ ਕਰਨਗੇ, ਜੇ ਵੱਧ ਕੰਮ ਕਰਨਗੇ ਤਾਂ ਦਿਨ ਘੱਟ ਲੱਗਣਗੇ। ਮਤਲਬ ਇੱਕ ਚੀਜ਼ ਦੇ ਵਧਣ ਦੇ ਨਾਲ ਦੂਸਰੀ ਚੀਜ਼ ਘੱਟ ਰਹੀ ਆ, ਤੇ ਇਹਨੂੰ ਬੋਲਦੇ ਹਾਂ ਜੀ ਅਸੀਂ ਇਨਵਰਸ ਪ੍ਰਪੋਰਸ਼ਨ, ਮਤਲਬ ਕਿ ਉਲਟਾ ਅਨੁਪਾਤ। ਇੱਕ ਹੋਰ ਐਗਜ਼ਾਮਪਲ ਦੇ ਨਾਲ ਸਮਝਦੇ ਹਾਂ। ਮੰਨ ਕੇ ਚੱਲੋ ਜੀ ਪਹਿਲਾਂ ਸਪੀਡ ਸੀਗੀ, ਸਪੀਡ ਨੂੰ ਪੰਜਾਬੀ 'ਚ ਅਸੀਂ ਬੋਲਦੇ ਹਾਂ ਚਾਲ। ਮੰਨ ਕੇ ਚੱਲੋ ਪਹਿਲਾਂ ਸਪੀਡ ਸੀ ਵੀਹ ਕਿਲੋਮੀਟਰ ਪ੍ਰਤੀ ਘੰਟਾ, ਤਾਂ ਸਾਨੂੰ ਸਮਾਂ ਲੱਗ ਰਿਹਾ ਸੀ ਸੱਤ ਘੰਟੇ।
ਹੁਣ ਕੀ ਕਰ ਦਿੱਤਾ ਗਿਆ? ਸਪੀਡ ਨੂੰ ਵਧਾ ਦਿੱਤਾ ਗਿਆ। ਸਪੀਡ ਨੂੰ ਕਰ ਦਿੱਤਾ ਗਿਆ ਚਾਲੀ ਕਿਲੋਮੀਟਰ ਪ੍ਰਤੀ ਘੰਟਾ। ਸਪੀਡ ਕੀ ਕਰ ਦਿੱਤੀ ਗਈ? ਵਧਾ ਦਿੱਤੀ ਗਈ। ਦੇਖੋ, ਜੇ ਸਪੀਡ ਨੂੰ ਆਪਾਂ ਵਧਾਵਾਂਗੇ ਤਾਂ ਓਬਵੀਅਸਲੀ ਇਹ ਸਮਾਂ ਘੱਟ ਲੱਗੂਗਾ। ਤੇ ਇਹ 'ਚ ਇਹਨਾਂ 'ਚ ਕੀ ਹੋ ਰਿਹਾ ਜੀ? ਸਾਡੇ ਕੋਲੇ ਉਲਟ ਰਿਲੇਸ਼ਨ ਹੋ ਰਿਹਾ। ਸਪੀਡ ਵਧਾਉਣ ਦੇ ਨਾਲ ਸਮਾਂ ਘੱਟ ਲੱਗ ਰਿਹਾ। ਤਾਂ ਇਹ ਸਾਡੇ ਕੋਲੇ ਕਿਹੜਾ ਰਿਲੇਸ਼ਨ ਹੋ ਗਿਆ ਜੀ? ਉਲਟ ਰਿਲੇਸ਼ਨ ਹੋ ਗਿਆ, ਯਾਨੀ ਕਿ ਸਾਡੇ ਕੋਲੇ ਇਨਵਰਸ ਪ੍ਰਪੋਰਸ਼ਨ ਹੋ ਗਿਆ। ਇਹੀ ਇਸ ਟੌਪਿਕ ਦਾ ਬੇਸ ਹੈਗਾ ਜੀ। ਨੈਕਸਟ ਆਪਾਂ ਸਵਾਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਸਾਡੇ ਕੋਲੇ ਪਹਿਲੀ ਟਾਈਪ ਆਉਂਦੀ ਹੈ ਜੀ ਸਿੱਧੇ ਅਨੁਪਾਤ ਦੀ। ਠੀਕ ਹੈ ਜੀ। ਸਿੱਧੇ ਅਨੁਪਾਤ ਦੇ ਵਿੱਚ ਸਾਡੇ ਕੋਲੇ ਉਦਾਹਰਣ ਇੱਕ ਇਹਦੇ ਵਿੱਚ ਉਦਾਹਰਨ ਆ ਜੀ ਇਹ। ਇਸ ਤੋਂ ਬਾਅਦ ਅਭਿਆਸ ਦਾ ਜਿਹੜਾ ਪਹਿਲਾ ਪ੍ਰਸ਼ਨ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ ਤੇ ਇੱਕ ਇੱਕੀਵਾਂ ਸਵਾਲ ਆ ਜੀ। ਠੀਕ ਹੈ, ਇਹ ਸਾਰੇ ਸਾਡੇ ਕੋਲੇ ਆਉਂਦੇ ਆ ਜੀ ਪਹਿਲੀ ਟਾਈਪ ਦੇ ਵਿੱਚ। ਤਾਂ ਅਸੀਂ ਕਰਦੇ ਹਾਂ ਜੀ ਪਹਿਲੀ ਟਾਈਪ ਦੇ ਉੱਪਰ ਸਮ। ਤਾਂ ਸਾਡੇ ਕੋਲੇ ਉਦਾਹਰਨ ਕੀ ਆ? ਜੇ ਚਾਰ ਪੁਸਤਕਾਂ ਦਾ ਮੁੱਲ ਬੱਤੀ ਰੁਪਏ ਹੋਵੇ ਤਾਂ ਨੌ ਪੁਸਤਕਾਂ ਦਾ ਮੁੱਲ ਦੱਸੋ ਕਿੰਨਾ ਹੋਵੇਗਾ। ਦੇਖੋ ਜੀ, ਇਹ ਸਵਾਲ ਸਾਰਿਆਂ ਨੂੰ ਹੀ ਆਉਂਦੇ ਆ, ਅਸੀਂ ਦਿਮਾਗ ਦੇ ਵਿੱਚ ਹੀ ਕਰ ਸਕਦੇ ਹਾਂ ਸਵਾਲ ਵੀ ਚਾਰ ਪੁਸਤਕਾਂ ਦਾ ਮੁੱਲ ਬੱਤੀ ਰੁਪਏ ਆ ਤਾਂ ਇੱਕ ਦਾ ਅੱਠ ਰੁਪਏ ਹੋਊਗਾ, ਨੌ ਪੁਸਤਕਾਂ ਦਾ ਕਿੰਨਾ ਹੋਊਗਾ? ਬਹੱਤਰ ਰੁਪਏ ਹੋਊਗਾ। ਪਰ ਪਟਵਾਰ ਦੇ ਵਿੱਚ ਇਹੀ ਸਮ ਸਾਨੂੰ ਪੰਜ ਜਾਂ ਦਸ ਨੰਬਰ ਦਾ ਆਊਗਾ। ਜੇ ਅਸੀਂ ਇੱਦਾਂ ਸ਼ਾਰਟਕੱਟ ਕਰਾਂਗੇ ਤਾਂ ਸਾਨੂੰ ਨੰਬਰ ਨਹੀਂ ਮਿਲਣਗੇ ਉਨੇ। ਠੀਕ ਆ, ਤਾਂ ਉਹਨੂੰ ਅਸੀਂ ਲਿਖਣਾ ਕਿਵੇਂ ਆ, ਉਹਨੂੰ ਲਿਖਣ ਦਾ ਅਸੀਂ ਵੇ ਦੇਖਦੇ ਹਾਂ ਇਹਦੇ ਵਿੱਚ। ਸਭ ਤੋਂ ਪਹਿਲਾਂ ਤਾਂ ਤੁਸੀਂ ਕੀ ਕਰਨਾ ਜੀ, ਇੱਕ ਬਾਕਸ ਬਣਾ ਲੈਣਾ ਗਾ, ਉਹਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਦਿੱਤੀਆਂ ਨੇ ਉਹ ਆਪਾਂ ਲਿਖ ਲੈਣੀਆਂ। ਇੱਕ ਤਾਂ ਸਾਨੂੰ ਇਹਦੇ ਵਿੱਚ ਦਿੱਤੀਆਂ ਹੋਈਆਂ ਪੁਸਤਕਾਂ, ਦੂਸਰਾ ਦਿੱਤਾ ਹੋਇਆ ਜੀ ਉਹਨਾਂ ਦਾ ਮੁੱਲ। ਕੀ ਦਿੱਤਾ ਹੋਇਆ ਸਾਨੂੰ? ਚਾਰ ਪੁਸਤਕਾਂ ਦਾ ਮੁੱਲ ਕਿੰਨਾ ਗਾ? ਬੱਤੀ ਰੁਪਏ। ਤਾਂ ਕਹਿੰਦਾ ਨੌ ਪੁਸਤਕਾਂ ਦਾ ਮੁੱਲ ਦੱਸਣਾ ਸੀ ਕਿੰਨਾ ਹੋਵੇਗਾ। ਸਭ ਤੋਂ ਪਹਿਲਾਂ ਤਾਂ ਅਸੀਂ ਇਹਦੇ ਵਿੱਚ ਦੇਖਣਾ ਜੀ ਅਨੁਪਾਤ ਕਿਹੜਾ, ਸਿੱਧਾ ਅਨੁਪਾਤ ਆ ਕਿ ਉਲਟਾ ਅਨੁਪਾਤ ਆ। ਦੇਖੋ, ਜੇ ਸਾਡੇ ਕੋਲੇ ਪੁਸਤਕਾਂ ਵਧਣਗੀਆਂ ਤਾਂ ਉਹਨਾਂ ਦਾ ਮੁੱਲ ਵੀ ਕੀ ਹੋਊਗਾ? ਓਬਵੀਅਸਲੀ ਗੱਲ ਆ, ਉਹਨਾਂ ਦਾ ਮੁੱਲ ਵੀ ਕੀ ਹੋਊਗਾ? ਜ਼ਿਆਦਾ ਹੋਊਗਾ। ਮਤਲਬ ਇੱਕ ਚੀਜ਼ ਦੇ ਵਧਣ ਨਾਲ ਦੂਸਰੀ ਚੀਜ਼ ਵਧ ਰਹੀ ਆ। ਤਾਂ ਇਹ ਕਿਹੜਾ ਅਨੁਪਾਤ ਆ ਜੀ? ਸਿੱਧਾ ਅਨੁਪਾਤ ਆ। ਤਾਂ ਇੱਥੇ ਅਸੀਂ ਲਿਖਾਂਗੇ ਸਮਾਨ ਅਨੁਪਾਤ ਅਨੁਸਾਰ, ਸਮਾਨ ਅਨੁਪਾਤ ਅਨੁਸਾਰ। ਇੱਥੇ ਆਪਾਂ ਲਿਖ ਵੀ ਸਕਦੇ ਹਾਂ ਕਿਹੜਾ ਅਨੁਪਾਤ ਆ ਇਹ, ਸਿੱਧਾ ਅਨੁਪਾਤ। ਸਿੱਧਾ ਅਨੁਪਾਤ ਕਿਉਂ ਆ? ਜੇ ਪੁਸਤਕਾਂ ਵਧਣਗੀਆਂ, ਵੱਧ ਪੁਸਤਕਾਂ, ਕੀ ਹੋਵੇਗਾ? ਵੱਧ ਮੁੱਲ। ਬੁੱਕ ਤੇ ਆ ਬਰੈਕਟ ਦੇ ਵਿੱਚ ਲਿਖਿਆ ਹੁੰਦਾ, ਇਹਦਾ ਮਤਲਬ ਇਹੀ ਆ ਵੀ ਇਹ ਸਿੱਧਾ ਅਨੁਪਾਤ ਆ। ਜੇ ਪੁਸਤਕਾਂ ਵੱਧ ਗਈਆਂ ਤਾਂ ਮੁੱਲ ਵੀ ਵਧੂਗਾ। ਤਾਂ ਸਮਾਨ ਅਨੁਪਾਤ ਅਨੁਸਾਰ ਇਹਨੂੰ ਅਸੀਂ ਕਿਵੇਂ ਲਿਖਾਂਗੇ? ਚਾਰ ਅਨੁਪਾਤ ਨੌ। ਇੱਥੇ ਲਿਖਾਂਗੇ ਅਸੀਂ ਸਮਾਨ ਅਨੁਪਾਤ, ਇੰਗਲਿਸ਼ ਨੂੰ ਬੋਲਦੇ ਹਾਂ ਅਸੀਂ ਪ੍ਰਪੋਰਸ਼ਨ। ਇਹਨੂੰ ਲਿਖਾਂਗੇ ਅਸੀਂ ਬੱਤੀ ਅਨੁਪਾਤ ਐਕਸ, ਜਿਹੜਾ ਅਸੀਂ ਪਤਾ ਕਰਨਾ। ਤਾਂ ਰੇਸ਼ੋ ਦਾ ਮਤਲਬ ਕੀ ਹੁੰਦਾ ਅਨੁਪਾਤ ਦਾ? ਚਾਰ ਬਟਾ ਨੌ। ਪ੍ਰਪੋਰਸ਼ਨ ਦਾ ਮਤਲਬ ਕੀ ਹੁੰਦਾ? ਇਕੁਅਲ ਟੂ the sign. ਇੱਥੇ ਆ ਗਿਆ ਸਾਡੇ ਕੋਲੇ ਬੱਤੀ ਬਟਾ ਐਕਸ। ਤਾਂ ਐਕਸ ਦਾ ਮੁੱਲ ਸਾਡੇ ਕੋਲੇ ਕਿੰਨਾ ਆ ਜਾਊਗਾ? ਬੱਤੀ ਗੁਣਾ ਨੌ ਬਟੇ ਚਾਰ, ਅੱਠ ਚੌਕਾ ਬੱਤੀ, ਅੱਠ ਨੂੰ ਨੌ ਨਾਲ ਗੁਣਾ ਕਰਾਂਗੇ ਅਸੀਂ, ਬਹੱਤਰ ਰੁਪਏ।
ਮਤਲਬ ਕਿ ਸਾਡੇ ਕੋਲੇ ਨੌ ਪੁਸਤਕਾਂ ਦਾ ਮੁੱਲ ਕਿੰਨਾ ਹੋਊਗਾ? ਬਹੱਤਰ ਰੁਪਏ। ਜਿਹਨੂੰ ਅਸੀਂ ਇਸ ਤਰ੍ਹਾਂ ਰਾਈਟ ਕਰਾਂਗੇ, ਜੇ ਪੰਜ ਨੰਬਰ ਦਾ ਆ ਰਿਹਾ ਤਾਂ ਪੰਜ ਮਿਲਣਗੇ, ਜੇ ਦਸ ਨੰਬਰ ਦਾ ਆ ਰਿਹਾ ਤਾਂ ਸਾਨੂੰ ਪੂਰੇ ਪ੍ਰੋਪਰਲੀ ਦਸ ਨੰਬਰ ਮਿਲਣਗੇ। ਨੈਕਸਟ ਦੇਖਦੇ ਹਾਂ ਜੀ ਅਸੀਂ ਹੋਰ ਸਮ। ਜੇ ਛੇ ਮਜ਼ਦੂਰ ਇੱਕ ਦਿਨ ਵਿੱਚ ਵੀਹ ਰੁਪਏ ਕਮਾਉਣ ਤਾਂ ਕਹਿੰਦਾ ਪੰਦਰਾਂ ਮਜ਼ਦੂਰ ਕਿੰਨੇ ਰੁਪਏ ਕਮਾਉਣਗੇ? ਤੈਨੂੰ ਲਿਖਣ ਦਾ ਕੀ ਵੇ ਆ ਜੀ? ਸਭ ਤੋਂ ਪਹਿਲਾਂ ਉਸੇ ਤਰ੍ਹਾਂ ਅਸੀਂ ਇੱਕ ਬਾਕਸ ਤਿਆਰ ਕਰਨਾ ਗਾ, ਉਹਦੇ ਵਿੱਚ ਜੋ ਵੀ ਦਿੱਤਾ ਸੀ ਲਿਖ ਲੈਣਾ। ਕੀ ਦਿੱਤਾ ਹੋਇਆ? ਇੱਕ ਤਾਂ ਸਾਨੂੰ ਮਜ਼ਦੂਰਾਂ ਦੀ ਸੰਖਿਆ ਦਿੱਤੀ ਹੋਈ ਆ, ਤੇ ਇੱਥੇ ਅਸੀਂ ਲਿਖ ਲਾਂਗੇ ਮਜ਼ਦੂਰਾਂ ਦੀ ਸੰਖਿਆ। ਦੂਸਰਾ ਸਾਨੂੰ ਕੀ ਦਿੱਤਾ ਹੋਇਆ ਗਾ ਇਹਦੇ ਵਿੱਚ ਵੀ ਉਹ ਕਿੰਨੇ ਰੁਪਏ ਕਮਾਉਂਦੇ ਆ, ਯਾਨੀ ਕਿ ਉਹਨਾਂ ਦੀ ਮਜ਼ਦੂਰੀ ਕਿੰਨੀ ਆ, ਰੁਪਈਏ ਹੀ ਲਿਖ ਦਿੰਦੇ ਹਾਂ ਆਪਾਂ। ਕਿੰਨੇ ਮਜ਼ਦੂਰ ਨੇ ਜੀ? ਛੇ ਮਜ਼ਦੂਰ ਨੇ, ਉਹ ਵੀਹ ਰੁਪਏ ਕਮਾਉਂਦੇ ਨੇ। ਤਾਂ ਕਹਿੰਦਾ ਜਿਹੜੇ ਪੰਦਰਾਂ ਮਜ਼ਦੂਰ ਨੇ ਉਹ ਕਿੰਨੇ ਰੁਪਏ ਕਮਾਉਣਗੇ? ਸਭ ਤੋਂ ਪਹਿਲਾਂ ਤਾਂ ਅਸੀਂ ਇਹ ਦੇਖਣਾ ਵੀ ਇਹਨਾਂ ਵਿੱਚ ਕਿਹੜਾ ਅਨੁਪਾਤ ਆ, ਸਿੱਧਾ ਅਨੁਪਾਤ ਲੱਗ ਰਿਹਾ ਕਿ ਉਲਟਾ ਅਨੁਪਾਤ ਲੱਗ ਰਿਹਾ। ਤਾਂ ਦੇਖੋ, ਜੇ ਮਜ਼ਦੂਰਾਂ ਦੀ ਸੰਖਿਆ ਵਧਾ ਦਿੱਤੀ ਜਾਊ ਤਾਂ ਉਹਨਾਂ ਨੂੰ ਦਿਹਾੜੀ ਵੀ ਵੱਧ ਦੇਣੀ ਪਊ, ਤਾਂ ਉਹ ਵੱਧ ਪੈਸੇ ਕਮਾਉਣਗੇ। ਮਤਲਬ ਇੱਕ ਚੀਜ਼ ਦੇ ਵਧਣ ਦੇ ਨਾਲ ਦੂਸਰੀ ਚੀਜ਼ ਵੱਧ ਰਹੀ ਆ, ਤਾਂ ਇਹ ਸਿੱਧਾ ਅਨੁਪਾਤ ਆ। ਤਾਂ ਇੱਥੇ ਅਸੀਂ ਲਿਖਾਂਗੇ ਸਮਾਨ ਅਨੁਪਾਤ ਅਨੁਸਾਰ, ਸਮਾਨ ਅਨੁਪਾਤ ਅਨੁਸਾਰ ਕਿਹੜਾ ਅਨੁਪਾਤ ਆ ਜੀ ਇਹ? ਸਿੱਧਾ ਅਨੁਪਾਤ। ਸਿੱਧਾ ਅਨੁਪਾਤ ਕਿਉਂ, ਉਹ ਵੀ ਲਿਖ ਦਿਓ ਭਾਵੇਂ ਵੀ ਵੱਧ ਮਜ਼ਦੂਰ, ਜੇ ਮਜ਼ਦੂਰ ਵੱਧ ਹੋਣਗੇ ਤਾਂ ਕੀ ਹੋਊਗੇ ਉਹਨਾਂ ਦੇ ਵੱਧ ਰੁਪਈਏ ਕਮਾਉਣਗੇ। ਤਾਂ ਲਿਖਾਂਗੇ ਇਹਨੂੰ ਆਪਾਂ ਅਨੁਪਾਤ ਦੇ ਵਿੱਚ ਛੇ ਅਨੁਪਾਤ ਪੰਦਰਾਂ ਉਰੇ ਪ੍ਰਪੋਰਸ਼ਨ ਵੀਹ ਅਨੁਪਾਤ ਐਕਸ। ਇਹਦਾ ਮਤਲਬ ਕੀ ਹੈ ਜੀ? ਛੇ ਬਟਾ ਪੰਦਰਾਂ ਬਰਾਬਰ ਵੀਹ ਬਟਾ ਐਕਸ। ਤਾਂ ਐਕਸ ਦਾ ਮੁੱਲ ਸਾਡੇ ਕੋਲੇ ਕਿੰਨਾ ਆਊਗਾ? ਪੰਦਰਾਂ ਗੁਣਾ ਵੀਹ ਅਪੌਨ ਦੇ ਵਿੱਚ ਛੇ। ਸੇਮ ਇਸੇ ਤਰ੍ਹਾਂ ਹੀ ਤੁਸੀਂ ਸਾਰਾ ਸਮ ਕਰਨਾ ਹੈ, ਠੀਕ ਆ। ਇਹ ਕੱਟ ਵੀ ਕਰਕੇ ਦਿਖਾਉਣਾ ਆਪਾਂ। ਤਿੰਨ ਦੇ ਟੇਬਲ 'ਤੇ ਕੱਟ ਹੋ ਰਿਹਾ, ਤਿੰਨ ਦੂਣੀ ਛੇ, ਪੰਜ ਤੇ ਪੰਦਰਾਂ, ਉਰੇ ਕੱਟ ਕੇ ਆ ਗਿਆ ਸਾਡੇ ਕੋਲੇ ਦਸ, ਦਸ ਪੰਜਾ ਪੰਜਾਹ, ਯਾਨੀ ਕਿ ਕਿੰਨੇ ਰੁਪਏ ਕਮਾਉਣਗੇ ਮਜ਼ ਪੰਦਰਾਂ ਮਜ਼ਦੂਰ? ਪੰਜਾਹ ਰੁਪਏ ਕਮਾਉਣਗੇ। ਨੈਕਸਟ ਦੇਖੋ ਜੀ, ਇੱਕ ਸਮ ਆਪਾਂ ਹੋਰ ਕਰਦੇ ਹਾਂ ਇਹਦੇ ਨਾਲ ਦਾ। ਅਭਿਆਸ ਦੇ ਵਿੱਚ ਸਾਡੇ ਕੋਲ ਇੱਕੀਵਾਂ ਪ੍ਰਸ਼ਨ ਹੈ ਇਹ। ਕਹਿੰਦਾ ਵਸਤੂਆਂ ਦੇ ਪਰਛਾਵਿਆਂ ਦਾ ਅਨੁਪਾਤ ਉਹਨਾਂ ਦੀਆਂ ਉਚਾਈਆਂ ਦੇ ਅਨੁਪਾਤ ਸਮਾਨ ਹੁੰਦਾ ਹੈ। ਇੱਕ ਆਦਮੀ ਇੱਕ ਪੁਆਇੰਟ ਅੱਸੀ ਮੀਟਰ ਉੱਚਾ ਹੈ, ਉਸ ਦੇ ਪਰਛਾਵੇਂ ਦੀ ਲੰਬਾਈ ਦੋ ਪੁਆਇੰਟ ਸੱਤਰ ਮੀਟਰ ਹੈ। ਤਾਂ ਟੈਲੀਵਿਜ਼ਨ ਦੇ ਉਸ ਏਰੀਅਲ ਦੇ ਪੋਲ ਦੀ ਉਚਾਈ ਦੱਸੋ ਜਿਸ ਦਾ ਪਰਛਾਵਾਂ ਚੌਵੀ ਮੀਟਰ ਹੈ। ਤਾਂ ਜਿਹੜਾ ਜਿਹੜਾ ਕੁਛ ਸਾਡੇ ਕੋਲੇ ਰਾਈਟ ਆ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਉਹ ਲਿਖ ਲੈਂਦੇ ਹਾਂ। ਤਾਂ ਦੋ ਚੀਜ਼ਾਂ ਸਾਡੇ ਕੋਲੇ, ਇੱਕ ਤਾਂ ਕੋਈ ਵਸਤੂ ਦਿੱਤੀ ਹੋਈ ਆ, ਦੂਸਰਾ ਉਹਦਾ ਸਾਡੇ ਕੋਲੇ ਕੀ ਦਿੱਤਾ ਹੋਇਆ ਜੀ? ਪਰਛਾਵਾਂ ਦਿੱਤਾ ਹੋਇਆ। ਸਭ ਤੋਂ ਪਹਿਲਾਂ ਸਾਡੇ ਕੋਲ ਇੱਕ ਆਦਮੀ ਦੀ ਹਾਈਟ ਦਿੱਤੀ ਹੋਈ ਆ। ਆਦਮੀ ਕਿੰਨਾ ਉੱਚਾ? ਇੱਕ ਪੁਆਇੰਟ ਅੱਸੀ ਮੀਟਰ। ਤਾਂ ਆਪਾਂ ਇੱਥੇ ਲਿਖ ਵੀ ਲੈਂਦੇ ਹਾਂ, ਇੱਕ ਆਦਮੀ ਆ, ਇੱਕ ਸਾਡੇ ਕੋਲੇ ਪੋਲ ਆ। ਆਦਮੀ ਕਿੰਨਾ ਉੱਚਾ? ਇੱਕ ਪੁਆਇੰਟ ਅੱਸੀ ਮੀਟਰ ਉਚਾਈ ਆ ਉਹਦੀ, ਅਤੇ ਉਹਦਾ ਪਰਛਾਵਾਂ ਹੈਗਾ ਸਾਡੇ ਕੋਲੇ ਦੋ ਪੁਆਇੰਟ ਸੱਤਰ ਮੀਟਰ। ਉਸ ਪੋਲ ਦੀ ਉਚਾਈ, ਉਚਾਈ ਆਪਾਂ ਦੱਸਣੀ ਆ ਵੀ ਉਸ ਪੋਲ ਦੀ ਉਚਾਈ ਕਿੰਨੀ ਹੋਊ। ਉਹਦਾ ਪਰਛਾਵਾਂ ਕਿੰਨਾ ਦੇ ਰੱਖਿਆ? ਚੌਵੀ ਮੀਟਰ। ਠੀਕ ਆ, ਧਿਆਨ ਨਾਲ ਦੇਖਣਾ, ਚੌਵੀ ਇੱਥੇ ਨਹੀਂ ਆਉਣਾ।
ਪੋਲ ਦੀ ਹਾਈਟ ਉਹਨੇ ਪੁੱਛਿਆਗਾ, ਉਹਦਾ ਪਰਛਾਵਾਂ ਸਾਡੇ ਕੋਲੇ ਚੌਵੀ ਮੀਟਰ ਆ। ਤਾਂ ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਵੀ ਇਹਨਾਂ ਵਿੱਚ ਅਨੁਪਾਤ ਕਿਹੜਾ, ਸਿੱਧਾ ਅਨੁਪਾਤ ਆ ਕਿ ਉਲਟਾ ਅਨੁਪਾਤ ਆ। ਦੇਖੋ ਜੀ, ਜੇਕਰ ਕਿਸੇ ਵਸਤੂ ਦੀ ਜਿੰਨੀ ਜ਼ਿਆਦਾ ਹਾਈਟ ਹੋਊਗੀ, ਉਨਾ ਹੀ ਉਹਦਾ ਜ਼ਿਆਦਾ ਪਰਛਾਵਾਂ ਹੋਣਾਗਾ। ਇਟ ਮੀਨ ਜਿਨ੍ਹਾਂ 'ਚ ਸਿੱਧਾ ਸੰਬੰਧ ਆ। ਮੰਨ ਕੇ ਚੱਲੋ ਸਾਡੇ ਕੋਲੇ ਕੋਈ ਇੱਕ ਵਸਤੂ ਆ, ਇਹਦਾ ਕੁਛ ਪਰਛਾਵਾਂ ਗਾ, ਜੇ ਇਹਦੀ ਆਪਾਂ ਹਾਈਟ ਵਧਾ ਦਈਏ ਤਾਂ ਓਬਵੀਅਸਲੀ ਗੱਲ ਇਹਦਾ ਪਰਛਾਵਾਂ ਵੀ ਜ਼ਿਆਦਾ ਹੋਊਗਾ। ਮਤਲਬ ਇੱਕ ਚੀਜ਼ ਵਧਣ ਦੇ ਨਾਲ ਦੂਸਰੀ ਚੀਜ਼ ਵੱਧ ਰਹੀ ਆ। ਤਾਂ ਇਹ ਸਾਡੇ ਕੋਲੇ ਹੈਗਾ ਜੀ ਸਿੱਧਾ ਅਨੁਪਾਤ। ਤਾਂ ਇੱਥੇ ਅਸੀਂ ਲਿਖਾਂਗੇ ਸਮਾਨ ਅਨੁਪਾਤ ਅਨੁਸਾਰ, ਸਮਾਨ ਅਨੁਪਾਤ ਅਨੁਸਾਰ, ਬਰੈਕਟ ਦੇ ਵਿੱਚ ਲਿਖ ਦਿਓ ਕਿਹੜਾ ਗਾ ਸਾਡੇ ਕੋਲ ਇਹ ਸਿੱਧਾ ਅਨੁਪਾਤ। ਠੀਕ ਹੈ ਜੀ। ਸਿੱਧਾ ਅਨੁਪਾਤ ਕਿਉਂ ਆਗਾ? ਕਿਉਂਕਿ ਜਿੰਨੀ ਉਚਾਈ ਹੋਊਗੀ ਉਨਾ ਹੀ ਉਹਦਾ ਜ਼ਿਆਦਾ ਪਰਛਾਵਾਂ ਹੋਊਗਾ। ਤੇ ਇਹਨੂੰ ਆਪਾਂ ਲਿਖ ਦਿੰਦੇ ਹਾਂ ਸਮਾਨ ਅਨੁਪਾਤ ਦੇ ਵਿੱਚ ਇੱਕ ਪੁਆਇੰਟ ਅੱਸੀ ਅਨੁਪਾਤ x ਸਮਾਨ ਅਨੁਪਾਤ ਮੀਨਜ਼ ਪ੍ਰਪੋਰਸ਼ਨ ਦੋ ਪੁਆਇੰਟ ਸੱਤਰ ਰੇਸ਼ੋ ਚੌਵੀ। ਇਹਦਾ ਕੀ ਮਤਲਬ ਜੀ? ਇੱਕ ਪੁਆਇੰਟ ਅੱਸੀ ਬਟਾ x ਬਰਾਬਰ ਦੋ ਸੌ ਸੱਤਰ ਬਟਾ ਚੌਵੀ। ਤਾਂ x ਦਾ ਮੁੱਲ ਕਿੰਨਾ ਆ ਜਾਊਗਾ ਜੀ? ਕ੍ਰਾਸ ਮਲਟੀਪਲਾਈ ਕਰਾਂਗੇ ਆਪਾਂ, ਇੱਕ ਪੁਆਇੰਟ ਅੱਸੀ ਗੁਣਾ ਚੌਵੀ ਬਟੇ 'ਚ ਆ ਗਿਆ ਜੀ ਸਾਡੇ ਕੋਲੇ ਦੋ ਪੁਆਇੰਟ ਸੱਤਰ। ਪੁਆਇੰਟ ਨਾਲ ਪੁਆਇੰਟ ਕੱਟ ਹੋ ਜੂ, ਕਿਉਂਕਿ ਪੁਆਇੰਟ ਬਾਅਦ ਦੋ ਦੋ ਡਿਜਿਟ ਨੇ। ਆ ਜ਼ੀਰੋ ਨਾਲ ਜ਼ੀਰੋ ਕੈਂਸਲ ਹੋ ਗਿਆ ਸਾਡੇ ਕੋਲੇ ਜੀ। ਨੌ ਦੇ ਟੇਬਲ 'ਤੇ ਕੱਟ ਹੋ ਰਿਹਾ, ਨੌ ਤੀਆ ਸਤਾਈ, ਨੌ ਦੂਣੀ ਅਠਾਰਾਂ, ਉਰੇ ਕੱਟ ਕੇ ਆ ਗਿਆ ਅੱਠ ਤੀਆ ਚੌਵੀ, ਅਤੇ ਆ ਗਿਆ ਸਾਡੇ ਕੋਲੇ ਅੱਠ ਦੂਣੀ ਸੋਲਾਂ ਮੀਟਰ। ਮਤਲਬ ਉਸ ਪੋਲ ਦੀ ਉਚਾਈ ਕਿੰਨੀ ਹੋਊਗੀ ਜੀ ਸਾਡੇ ਕੋਲੇ? ਸੋਲਾਂ ਮੀਟਰ। ਇਹ ਸੀ ਜੀ ਪਹਿਲੀ ਟਾਈਪ ਦੇ ਸਮ। ਤਿੰਨ ਸਮ ਆਪਾਂ ਕਰ ਲਏ, ਚਾਰ ਪੰਜ ਸਮ ਹੋਰ ਨੇ, ਉਹ ਸਾਰੇ ਸਮ ਤੁਸੀਂ ਇਸੇ ਤਰ੍ਹਾਂ ਲਿਖ ਕੇ ਕਰਨੇ ਆ। ਅੱਗੇ ਗੱਲ ਕਰਦੇ ਹਾਂ ਜੀ ਆਪਾਂ ਦੂਸਰੀ ਟਾਈਪ ਦੀ। ਦੂਸਰੀ ਟਾਈਪ ਹੈਗੀ ਆ ਸਾਡੇ ਕੋਲੇ ਉਲਟਾ ਅਨੁਪਾਤ। ਉਲਟਾ ਅਨੁਪਾਤ ਦਾ ਮਤਲਬ ਇੱਕ ਚੀਜ਼ ਦੇ ਵਧਣ ਨਾਲ ਦੂਸਰੀ ਚੀਜ਼ ਘਟ ਰਹੀ ਆ, ਜਾਂ ਫਿਰ ਇੱਕ ਚੀਜ਼ ਦੇ ਘਟਣ ਦੇ ਨਾਲ ਦੂਸਰੀ ਚੀਜ਼ ਵੱਧ ਰਹੀ ਆ। ਤਾਂ ਇਸ ਇਹਦੇ ਵਿੱਚ ਸਾਡੇ ਕੋਲ ਇੱਕ ਉਦਾਹਰਣ ਹੈਗੀ, ਅਭਿਆਸ ਦਾ ਸੱਤਵਾਂ, ਅੱਠਵਾਂ, ਨੌਵਾਂ, ਦਸਵਾਂ ਤੇ ਇੱਕ ਪੰਦਰਵਾਂ ਸਮ ਆ ਜੀ। ਇਹ ਜਿਹੜੇ ਸਾਡੇ ਆ ਦੂਸਰੀ ਟਾਈਪ ਦੇ ਵਿੱਚ ਆਉਂਦੇ ਆ। ਤਾਂ ਸਭ ਤੋਂ ਪਹਿਲਾਂ ਅਸੀਂ ਸੱਤਵਾਂ ਸਵਾਲ ਦੇਖਦੇ ਹਾਂ ਜੀ। ਆਲੂਆਂ ਦੇ ਇੱਕ ਖੇਤ ਵਿੱਚ ਚਾਰ ਆਦਮੀ ਬਾਰਾਂ ਦਿਨਾਂ ਵਿੱਚ ਆਲੂ ਲਾਉਂਦੇ ਨੇ, ਉਸੇ ਖੇਤ ਵਿੱਚ ਅੱਠ ਆਦਮੀ ਕਿੰਨੇ ਦਿਨਾਂ ਵਿੱਚ ਆਲੂ ਲਾਉਣਗੇ? ਸਭ ਤੋਂ ਪਹਿਲਾਂ ਤਾਂ ਅਸੀਂ ਉਵੇਂ ਜਿਹੜਾ ਸਾਨੂੰ ਕੁਛ ਦਿੱਤਾ ਹੋਇਆ ਉਹਦਾ ਅਸੀਂ ਇੱਕ ਟੇਬਲ ਬਣਾ ਲੈਣਾ। ਇੱਕ ਤਾਂ ਸਾਨੂੰ ਆਦਮੀ ਦਿੱਤੇ ਹੋਏ ਆ, ਇੱਕ ਸਾਨੂੰ ਦਿਨ ਦਿੱਤੇ ਹੋਏ ਆ ਜੀ। ਆਦਮੀ ਕਿੰਨੇ ਨੇ? ਚਾਰ ਆਦਮੀ ਬਾਰਾਂ ਦਿਨਾਂ 'ਚ ਆਲੂ ਲਾਉਂਦੇ ਆ। ਉਸੇ ਖੇਤ ਦੇ ਵਿੱਚ ਕਹਿੰਦਾ ਅੱਠ ਆਦਮੀ ਕਿੰਨੇ ਦਿਨਾਂ 'ਚ ਆਲੂ ਲਾਉਂਦੇ? ਸਭ ਤੋਂ ਪਹਿਲਾਂ ਤਾਂ ਅਸੀਂ ਉਸੇ ਤਰ੍ਹਾਂ ਦੇਖਾਂਗੇ ਵੀ ਇਹ ਸਿੱਧਾ ਅਨੁਪਾਤ ਆ ਕਿ ਉਲਟਾ ਅਨੁਪਾਤ ਆ। ਦੇਖੋ ਜੀ, ਜੇਕਰ ਆਦਮੀਆਂ ਦੀ ਗਿਣਤੀ ਵੱਧ ਗਈ ਤਾਂ ਕੀ ਹੋਊਗਾ? ਉਹ ਕੰਮ ਜ਼ਿਆਦਾ ਕਰਨਗੇ। ਜੇ ਕੰਮ ਜ਼ਿਆਦਾ ਕਰਨਗੇ ਤਾਂ ਦਿਨ ਕੀ ਲੱਗਣਗੇ ਸਾਨੂੰ? ਘੱਟ ਲੱਗਣਗੇ। ਤਾਂ ਉਲਟ ਹੋ ਗਿਆ ਇਹਨਾਂ ਦਾ ਐਰੋ ਦਾ ਆਪਸ ਵਿੱਚ ਰਿਲੇਸ਼ਨ, it means ਇਹ ਉਲਟਾ ਅਨੁਪਾਤ ਆ। ਤਾਂ ਇੱਥੇ ਅਸੀਂ ਲਿਖਾਂਗੇ ਸਮਾਨ ਅਨੁਪਾਤ ਅਨੁਸਾਰ, ਸਮਾਨ ਅਨੁਪਾਤ ਅਨੁਸਾਰ ਕਿਹੜਾ ਰਿਲੇਸ਼ਨ ਹੈ ਜੀ ਸਾਡੇ ਕੋਲ? ਇਹ ਉਲਟਾ ਅਨੁਪਾਤ।
ਉਲਟਾ ਅਨੁਪਾਤ ਦਾ ਮਤਲਬ ਕੀ ਆ? ਜੇ ਵੱਧ ਆਦਮੀ ਹੋਣਗੇ ਦਿਨ ਕੀ ਲੱਗਣਗੇ? ਘੱਟ ਲੱਗਣਗੇ। ਵੱਧ ਆਦਮੀ ਘੱਟ ਦਿਨ ਜਾਂ ਦਿਨ ਘੱਟ ਲੱਗੇ, ਠੀਕ ਆ। ਤੇ ਇਹਨੂੰ ਅਸੀਂ ਕਿਸ ਤਰ੍ਹਾਂ ਲਿਖਾਂਗੇ ਜੀ? ਚਾਰ ਅਨੁਪਾਤ ਅੱਠ ਪ੍ਰਪੋਰਸ਼ਨ। ਆ ਦੇਖੋ, ਉੱਪਰੋਂ ਤੀਰ ਆ ਰਿਹਾ ਹੇਠਾਂ ਨੂੰ, ਚਾਰ ਅਨੁਪਾਤ ਅੱਠ, ਉਲਟਾ ਰਿਲੇਸ਼ਨ ਇੱਥੋਂ ਹੇਠਾਂ ਨੂੰ ਉੱਪਰ ਨੂੰ ਜਾ ਰਿਹਾ, ਤਾਂ ਸਾਨੂੰ ਕੀ ਕਰਨਾ ਪਊਗਾ? ਇੱਥੇ ਹੇਠਾਂ ਤੋਂ ਸਟਾਰਟ ਕਰਨਾ ਪਊਗਾ। ਇੱਥੇ ਲਿਖਾਂਗੇ ਅਸੀਂ ਜਿਹੜਾ ਪਤਾ ਕਰਨਾ x ਅਨੁਪਾਤ ਬਾਰਾਂ। ਦੇਖੋ, ਜੇ ਤਾਂ ਸਿੱਧਾ ਅਨੁਪਾਤ ਹੁੰਦਾ ਫਿਰ ਤਾਂ ਇਹਨੂੰ ਲਿਖਦੇ ਅਸੀਂ ਚਾਰ ਅਨੁਪਾਤ ਅੱਠ ਪ੍ਰਪੋਰਸ਼ਨ ਬਾਰਾਂ ਅਨੁਪਾਤ x, ਪਰ ਇਹ ਉਲਟਾ ਰਿਲੇਸ਼ਨ ਹੈਗਾ, ਠੀਕ ਹੈ, ਜਿੱਧਰ ਨੂੰ ਤੀਰ ਜਾ ਰਿਹਾ ਹੈਗਾ, ਯਾਨੀ ਕਿ ਉੱਪਰੋਂ ਸਟਾਰਟ ਕਰਨਾ ਸੀ। ਇੱਥੇ ਚਾਰ ਅਨੁਪਾਤ ਅੱਠ ਪ੍ਰਪੋਰਸ਼ਨ, ਹੁਣ ਹੇਠਾਂ ਤੋਂ ਤੀਰ ਉੱਪਰ ਨੂੰ ਜਾ ਰਿਹਾ ਹੈਗਾ, ਤੇ ਇੱਥੇ ਲਿਖਾਂਗੇ x ਅਨੁਪਾਤ ਬਾਰਾਂ। ਤੇ ਇਹਦਾ ਕੀ ਮਤਲਬ ਹੈ ਜੀ? ਸਾਡੇ ਕੋਲੇ ਚਾਰ ਬਟਾ ਅੱਠ ਬਰਾਬਰ x ਬਟਾ ਬਾਰਾਂ। ਇਹ ਕੱਟ ਕੇ ਆ ਗਿਆ ਸਾਡੇ ਕੋਲੇ ਦੋ, ਕ੍ਰਾਸ ਮਲਟੀਪਲਾਈ ਕਰ ਦਾਂਗੇ, ਆਨਸਰ ਆ ਜੂ ਸਾਡੇ ਕੋਲੇ ਛੇ, ਯਾਨੀ ਕਿ ਬਾਰਾਂ ਬਟਾ ਦੋ ਬਰਾਬਰ ਆ ਗਿਆ ਜੀ ਛੇ, ਯਾਨੀ ਕਿ ਅੱਠ ਆਦਮੀ ਇਸ ਕੰਮ ਨੂੰ ਛੇ ਦਿਨਾਂ ਵਿੱਚ ਕਰਦੇ। ਪਰ ਕਈ ਆਪਾਂ ਕੀ ਕਰਦੇ ਹਾਂ ਜੀ, ਇਸ ਨੂੰ ਆਪਾਂ ਕਰਦੇ ਹੁੰਦੇ ਸੀ ਐਮ ਡੀ ਐਚ, ਜਿਹੜਾ ਉਹ ਆਪਾਂ ਫਾਰਮੂਲਾ ਯੂਜ਼ ਕਰਦੇ ਹੁੰਦੇ ਸੀਗੇ, ਠੀਕ ਹੈ। ਤੇ ਇਹਨੂੰ ਆਪਾਂ ਇਸ ਤਰ੍ਹਾਂ ਕਰਦੇ ਹੁੰਦੇ ਸੀ, ਐਮ ਵਨ ਗੁਣਾ ਡੀ ਵਨ ਬਰਾਬਰ ਐਮ ਟੂ ਗੁਣਾ ਡੀ ਟੂ। ਹੁਣ ਕਈ ਕਹਿੰਦੇ ਨੇ ਵੀ ਇਹ ਤਾਂ ਮੈਥਡ ਹੀ ਅਲੱਗ ਹੋ ਗਿਆ ਜੀ, ਸਾਨੂੰ ਇਹ ਲਿਖਣਾ ਨਹੀਂ ਆਉਂਦਾ, ਅਸੀਂ ਤਾਂ ਇਸ ਤਰ੍ਹਾਂ ਕੀਤਾ। ਅਸਲ ਦੇ ਵਿੱਚ ਇਹ ਮੈਥਡ ਬਿਲਕੁਲ ਸੇਮ ਨੇ ਆਪਸ ਵਿੱਚ, ਇਹਦੇ ਇਹਦੇ ਤੋਂ ਹੀ ਇਹ ਮੈਥਡ ਬਣਿਆ। ਕੋਈ ਵੀ ਜਿਹੜਾ ਸ਼ਾਰਟਕੱਟ ਬਣਦਾ ਨਾ, ਉਹ ਬੇਸਿਕ ਮੈਥ ਤੋਂ ਹੀ ਬਣਦਾ ਗਾ। ਤਾਂ ਦੇਖੋ ਜੀ ਕਿਸ ਤਰ੍ਹਾਂ ਬਣਿਆ। ਐਮ ਐਮ ਵਾਲੇ ਆਪਾਂ ਇੱਕ ਸਾਈਡ ਕਰ ਲੈਂਦੇ ਹਾਂ, ਯਾਨੀ ਕਿ ਆਦਮੀ ਵਾਲੇ, ਐਮ ਵਨ ਇੱਧਰ ਹੀ ਆ ਸਾਡੇ ਕੋਲੇ, ਐਮ ਟੂ ਉੱਧਰ ਮਲਟੀਪਲਾਈ 'ਚ, ਇੱਧਰ ਆ ਕੇ ਸਾਡੇ ਕੋਲੇ ਕਾਹ 'ਚ ਹੋ ਗਿਆ ਜੀ? ਡਿਵਾਈਡ ਦੇ ਵਿੱਚ ਹੋ ਗਿਆ, ਯਾਨੀ ਕਿ ਭਾਗ ਦੇ ਵਿੱਚ ਹੋ ਗਿਆ। ਉੱਧਰ ਡੀ ਟੂ ਉਵੇਂ ਹੀ ਪਿਆ, ਇੱਧਰਲੀ ਸਾਈਡ ਡੀ ਵਨ ਮਲਟੀਪਲਾਈ 'ਚ ਸੀ, ਮਤਲਬ ਗੁਣਾ 'ਚ ਸੀ, ਇੱਧਰ ਆ ਕੇ ਸਾਡੇ ਕੋਲੇ ਹੋ ਗਿਆ ਡਿਵਾਈਡ ਦੇ ਵਿੱਚ, ਯਾਨੀ ਕਿ ਭਾਗ ਦੇ ਵਿੱਚ। ਹੁਣ ਦੇਖੋ ਜੀ, ਫਰੈਕਸ਼ਨ ਦਾ ਮਤਲਬ ਹੀ ਸਾਡੇ ਕੋਲੇ ਰੇਸ਼ੋ ਹੁੰਦੀ ਆ, ਤਾਂ ਇਸ ਫਰੈਕਸ਼ਨ ਨੂੰ ਮੈਂ ਇੱਦਾਂ ਵੀ ਲਿਖ ਸਕਦਾ, M one ratio M two equal to ਦਾ ਮਤਲਬ ਕੀ ਹੁੰਦਾ ਸਾਡੇ ਕੋਲੇ? ਪ੍ਰਪੋਰਸ਼ਨ। ਇਹਨੂੰ ਮੈਂ ਪ੍ਰਪੋਰਸ਼ਨ ਦਾ ਸਾਈਨ ਪਾ ਕੇ ਲਿਖ ਸਕਦਾ D two ratio D one. ਦੇਖੋ ਜੀ, ਆਹੀ ਚੀਜ਼ ਤਾਂ ਆਪਾਂ ਇੱਥੇ ਲਿਖੀ ਹੈ। ਐਮ ਵਨ ਮਤਲਬ ਚਾਰ, ਐਮ ਟੂ ਮਤਲਬ ਅੱਠ, ਪ੍ਰਪੋਰਸ਼ਨ ਦਾ ਸਾਈਨ ਪਾਇਆ ਸੀ, ਡੀ ਟੂ, ਡੀ ਟੂ ਮਤਲਬ ਜਿਹੜਾ ਅਸੀਂ ਪਤਾ ਕਰਨਾ ਸੀ x ratio D one. ਕਹਿਣ ਦਾ ਮਤਲਬ ਇਸ ਬੇਸਿਕ ਮੈਥਡ ਤੋਂ ਹੀ ਜਿਹੜਾ ਸ਼ਾਰਟਕੱਟ ਵਾਲਾ ਮੈਥਡ ਬਣਿਆ ਹੋਇਆ ਹੈਗਾ। ਤਾਂ ਮੈਥ ਦੇ ਵਿੱਚ ਸਾਨੂੰ ਕੀ ਹੈ ਜੀ, ਸਾਡਾ ਜਿਹੜਾ ਬੇਸ ਹੈਗਾ ਉਹ ਕਲੀਅਰ ਹੋਣਾ ਚਾਹੀਦਾ। ਜਿਹੜਾ ਬੇਸਿਕ ਮੈਥ ਆ ਉਹ ਕਿਸੇ ਟਰੀ ਦੀ ਰੂਟ ਦੀ ਤਰ੍ਹਾਂ, ਜਿੰਨੀ ਵਧੀਆ ਰੂਟ ਓਨੇ ਵਧੀਆ ਫਰੂਟ, ਠੀਕ ਆ। ਅੱਗੇ ਵੀ ਜੇ ਆਪਾਂ ਕਿਸੇ ਐਕਸਾਈਜ਼ ਦੀ, ਨਾਇਬ ਤਹਿਸੀਲਦਾਰ ਦੇ, ਕਿਸੇ ਵੀ ਗਰੁੱਪ ਬੀ ਲੈਵਲ ਦੇ ਪੇਪਰ ਦੀ ਤਿਆਰੀ ਕਰ ਰਹੇ ਹਾਂ, ਤਾਂ ਸਾਡਾ ਬੇਸ ਵੀ ਕਲੀਅਰ ਹੋਣਾ ਚਾਹੀਦਾ, ਇਕੱਲੇ ਸ਼ਾਰਟਕੱਟ ਨਹੀਂ। ਜੇ ਸਾਡਾ ਬੇਸ ਕਲੀਅਰ ਆ ਤਾਂ ਮੈਥ ਅਤੇ reasoning ਦੇ ਵਿੱਚੋਂ ਸਾਡੇ ਫੁੱਲ ਬਾਈ ਫੁੱਲ ਮਾਰਕਸ ਈਜ਼ਲੀ ਆ ਸਕਦੇ ਆ। ਨੈਕਸਟ ਦੇਖੋ ਜੀ, ਆਪਾਂ ਇੱਕ ਅੱਧਾ ਸਮ ਹੋਰ ਕਰਦੇ ਹਾਂ ਇਸੇ ਟਾਈਪ ਦਾ। ਨੈਕਸਟ ਸਮ ਆ ਸਾਡੇ ਕੋਲੇ, ਇੱਕ ਸਾਈਕਲ ਸਵਾਰ ਦਸ ਕਿਲੋਮੀਟਰ ਪ੍ਰਤੀ ਘੰਟੇ ਦੀ ਚਾਲ ਦੇ ਨਾਲ ਬਾਰਾਂ ਘੰਟਿਆਂ ਵਿੱਚ ਸਫ਼ਰ ਤੈਅ ਕਰਦਾ ਗਾ। ਜੇਕਰ ਉਹ ਇਹੀ ਸਫ਼ਰ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਚਾਲ ਨਾਲ ਚੱਲਣ ਵਾਲੀ ਬੱਸ ਵਿੱਚ ਕਰੇ ਤਾਂ ਉਸਨੂੰ ਪਹਿਲਾਂ ਨਾਲੋਂ ਕਿੰਨਾ ਸਮਾਂ ਘੱਟ ਲੱਗੇਗਾ? ਤਾਂ ਜਿਹੜਾ ਕੁਛ ਸਾਡੇ ਕੋਲੇ ਦਿੱਤਾ ਹੋਇਆ ਜੀ, ਉਹਦਾ ਅਸੀਂ ਇੱਕ ਟੇਬਲ ਤਿਆਰ ਕਰ ਲੈਣਾ ਗਾ। ਸਾਡੇ ਕੋਲੇ ਦੋ ਚੀਜ਼ਾਂ ਦਿੱਤੀਆਂ ਹੋਈਆਂ, ਇੱਕ ਤਾਂ ਸਪੀਡ ਦਿੱਤੀ ਹੋਈ ਆ, ਜਿਹਨੂੰ ਅਸੀਂ ਪੰਜਾਬੀ 'ਚ ਚਾਲ ਲਿਖਾਂਗੇ, ਦੂਸਰਾ ਸਾਨੂੰ ਸਮਾਂ ਦਿੱਤਾ ਹੋਇਆ ਜੀ। ਇਹਦਾ ਅਸੀਂ ਇੱਕ ਟੇਬਲ ਤਿਆਰ ਕਰ ਲੈਣਾ। ਪਹਿਲਾਂ ਸਪੀਡ ਕਿੰਨੀ ਸੀਗੀ? ਦਸ ਕਿਲੋਮੀਟਰ ਪ੍ਰਤੀ ਘੰਟਾ। ਕਿੰਨਾ ਸਮਾਂ ਲੱਗਦਾ ਸੀ ਜੀ? ਬਾਰਾਂ ਘੰਟੇ ਲੱਗਦੇ ਸੀ। ਹੁਣ ਸਪੀਡ ਕਿੰਨੀ ਹੋ ਗਈ? ਹੁਣ ਸਪੀਡ ਵੱਧ ਗਈ, ਹੁਣ ਸਪੀਡ ਹੋ ਗਈ ਚਾਲੀ ਕਿਲੋਮੀਟਰ ਪ੍ਰਤੀ ਘੰਟਾ, ਤਾਂ ਕਿੰਨਾ ਸਮਾਂ ਲੱਗੂ? ਸਭ ਤੋਂ ਪਹਿਲਾਂ ਤਾਂ ਅਸੀਂ ਅਨੁਪਾਤ ਦੇਖਾਂਗੇ, ਸਿੱਧਾ ਅਨੁਪਾਤ ਆ ਕਿ ਉਲਟਾ ਅਨੁਪਾਤ ਆ। ਜੇਕਰ ਸਪੀਡ ਨੂੰ ਵਧਾ ਦਿੱਤਾ ਜਾਵੇ ਤਾਂ ਓਬਵੀਅਸਲੀ ਸਾਨੂੰ ਸਮਾਂ ਕੀ ਲੱਗੂਗਾ? ਘੱਟ ਲੱਗੂਗਾ, ਕਿਉਂਕਿ ਜਿੰਨੀ ਜ਼ਿਆਦਾ ਸਪੀਡ ਹੋਊਗੀ ਉਨਾ ਹੀ ਸਮਾਂ ਘੱਟ ਲੱਗਣਾ ਗਾ। ਤਾਂ ਇੱਥੇ ਅਸੀਂ ਲਿਖਾਂਗੇ ਸਮਾਨ ਅਨੁਪਾਤ ਅਨੁਸਾਰ, ਸਮਾਨ ਅਨੁਪਾਤ ਅਨੁਸਾਰ। ਕਿਹੜਾ ਅਨੁਪਾਤ ਆ ਜੀ ਇਹ? ਉਲਟਾ ਅਨੁਪਾਤ ਆ। ਉਲਟਾ ਅਨੁਪਾਤ ਦਾ ਮਤਲਬ ਕੀ ਹੈ? ਇੱਥੇ ਚਾਹੇ ਬਰੈਕਟ ਦੇ ਵਿੱਚ ਲਿਖ ਦਿਓ ਵੱਧ ਚਾਲ। ਜੇਕਰ ਚਾਲ ਪਹਿਲਾਂ ਨਾਲੋਂ ਵੱਧ ਹੋਊਗੀ ਤਾਂ ਸਮਾਂ ਕੀ ਲੱਗੂ? ਘੱਟ ਲੱਗੂਗਾ, ਘੱਟ ਸਮਾਂ। ਤੇ ਇਹਨੂੰ ਅਸੀਂ ਕਿੱਦਾਂ ਲਿਖਾਂਗੇ ਸਮਾਨ ਅਨੁਪਾਤ ਦੇ ਵਿੱਚ? ਦਸ ਅਨੁਪਾਤ ਚਾਲੀ ਉਰੇ ਪ੍ਰਪੋਰਸ਼ਨ। ਇੱਥੇ ਹੇਠਾਂ ਤੋਂ ਤੀਰ ਉੱਪਰ ਨੂੰ ਜਾ ਰਿਹਾ ਤਾਂ ਹੇਠਾਂ ਤੋਂ ਹੀ ਸਟਾਰਟ ਕਰਾਂਗੇ। ਐਕਸ ਅਸੀਂ ਪਤਾ ਕਰਨਾ, ਅਨੁਪਾਤ ਬਾਰਾਂ। ਇਹਦਾ ਮਤਲਬ ਕੀ ਹੈ? ਦਸ ਬਟਾ ਚਾਲੀ, ਪ੍ਰਪੋਰਸ਼ਨ ਦਾ ਮਤਲਬ ਬਰਾਬਰ ਐਕਸ ਬਟਾ ਬਾਰਾਂ। ਜ਼ੀਰੋ ਨਾਲ ਜ਼ੀਰੋ ਕੈਂਸਲ ਹੋ ਗਈ ਜੀ, ਕ੍ਰਾਸ ਮਲਟੀਪਲਾਈ ਕਰੋਗੇ ਆਨਸਰ ਆ ਜੂ ਸਾਡੇ ਕੋਲੇ ਤਿੰਨ। ਬਾਰਾਂ ਬਟਾ ਚਾਰ ਬਰਾਬਰ ਤਿੰਨ। ਤਾਂ ਜਾਣੀ ਕਿ ਹੁਣ ਉਹਨੂੰ ਕਿੰਨਾ ਸਮਾਂ ਲੱਗੇਗਾ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ? ਤਿੰਨ ਘੰਟੇ। ਪਰ ਉਹਨੇ ਇਹ ਨਹੀਂ ਪੁੱਛਿਆ ਕਿੰਨਾ ਸਮਾਂ ਲੱਗੇਗਾ, ਉਹਨੇ ਇਹ ਪੁੱਛਿਆ ਕਿ ਪਹਿਲਾਂ ਨਾਲੋਂ ਕਿੰਨਾ ਸਮਾਂ ਘੱਟ ਲੱਗੇਗਾ। ਪਹਿਲਾਂ ਨੂੰ ਬਾਰਾਂ ਘੰਟੇ ਲੱਗ ਰਹੇ ਸੀ, ਹੁਣ ਉਹਨੂੰ ਤਿੰਨ ਘੰਟੇ ਲੱਗ ਰਹੇ ਆ। It means ਪਹਿਲਾਂ ਦੇ ਨਾਲੋਂ ਉਸਨੂੰ ਨੌ ਘੰਟੇ ਘੱਟ ਲੱਗ ਰਹੇ ਆ। ਤਾਂ ਲਾਸਟ 'ਤੇ ਆਪਾਂ ਲਾਈਨ ਲਿਖ ਦਾਂਗੇ, ਪਹਿਲਾਂ ਨਾਲੋਂ ਪਹਿਲਾਂ ਨਾਲੋਂ ਲੱਗਿਆ ਘੱਟ ਸਮਾਂ, ਲੱਗਿਆ ਘੱਟ ਸਮਾਂ ਬਰਾਬਰ ਬਾਰਾਂ ਮਾਈਨਸ ਤਿੰਨ ਬਰਾਬਰ ਨੌ ਘੰਟੇ। ਇਹ ਆ ਗਿਆ ਜੀ ਸਾਡਾ ਆਨਸਰ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਨੈਕਸਟ ਵੀਡੀਓ ਦੇ ਵਿੱਚ ਆਪਾਂ ਤੀਜੀ ਤੇ ਚੌਥੀ ਟਾਈਪ ਕਰਾਂਗੇ ਇਸੇ ਅਭਿਆਸ ਦੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹ ਵੀਡੀਓ ਨੂੰ ਲਾਈਕ ਕਰ ਦਿਓ, ਠੀਕ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇੱਕ ਵੀਡੀਓ ਨੂੰ ਬਣਾਉਣ ਵਾਸਤੇ ਕਾਫੀ ਮਿਹਨਤ ਲੱਗਦੀ ਆ ਤੇ ਕਾਫੀ ਜ਼ਿਆਦਾ ਇਹਨੂੰ ਟਾਈਮ ਲੱਗ ਜਾਂਦਾ। ਧੰਨਵਾਦ ਜੀ।